ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਗੁਰਦੁਆਰਾ ਦਸਮੇਸ਼ ਦਰਬਾਰ ਸਾਹਿਬ, ਪਿੰਡ ਪੀਰੋਵਾਲੀ ਕਰਨਾਮਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਪੰਜ ਗਰਾਈਆਂ ਦੇ ਨੇੜੇ ਖੜ੍ਹੇ ਹਾਂ, ਜਿੱਥੇ ਇਸ ਵਕਤ 25ਵੇਂ ਮਹਾਨ ਕੀਰਤਨ ਦਰਬਾਰ ਦੀ ਤਿਆਰੀ ਚੱਲ ਰਹੀ ਹੈ। ਇਹ ਕੀਰਤਨ ਦਰਬਾਰ 16 ਫਰਵਰੀ ਪਰਸੋਂ ਦਿਨ ਐਤਵਾਰ ਨੂੰ ਸਵੇਰੇ 10 ਵਜੇ ਤੋਂ ਬਾਅਦ ਦੁਪਹਿਰ 3:30 ਵਜੇ ਤੱਕ ਹੋ ਰਿਹਾ ਹੈ। ਇਸ ਵਿੱਚ ਦੁਨੀਆ ਦੇ ਸਿੱਖ ਪੰਥ ਦੇ ਸਭ ਤੋਂ ਸਰਮੌਰ ਜਥੇ ਪਹੁੰਚ ਰਹੇ ਹਨ, ਜਿਨ੍ਹਾਂ ਵਿੱਚ ਭਾਈ ਹਰਜਿੰਦਰ ਸਿੰਘ ਜੀ, ਪੰਥਕ ਸ਼੍ਰੋਮਣੀ ਰਾਗੀ ਪਦਮ ਸ਼੍ਰੀ, ਔਰ ਗਿਆਨੀ ਪਿੰਦਰਪਾਲ ਸਿੰਘ ਜੀ, ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਔਰ ਹੋਰ ਬਹੁਤ ਸਾਰੇ ਇੱਥੇ ਭਾਈ ਜੋਗਿੰਦਰ ਸਿੰਘ ਜੀ ਰਿਆੜ ਅਤੇ gold medal, international gold medalist ਢਾਡੀ ਗਿਆਨੀ ਤਰਲੋਚਨ ਸਿੰਘ ਜੀ ਭਮੱਦੀ ਪਹੁੰਚ ਰਹੇ ਹਨ। ਇਸ ਵਕਤ ਸ਼ਾਮ ਪਈ ਹੈ ਔਰ ਅੱਜ 14 ਤਰੀਕ ਹੈ, ਸ਼ਾਮ ਹੈ ਔਰ ਦੇਖੋ ਤਿਆਰੀਆਂ ਚੱਲ ਰਹੀਆਂ ਹਨ। ਗੁਰਦੁਆਰਾ ਦਸਮੇਸ਼ ਦਰਬਾਰ ਦੇ ਵਿੱਚ ਪਾਠ ਚੱਲ ਰਹੇ ਹਨ ਔਰ ਸਾਹਮਣੇ ਜੋ ਦੀਪਮਾਲਾ ਹੈ, ਉਹ ਸਾਹਮਣੇ ਆਪ ਦਰਸ਼ਨ ਕਰ ਸਕਦੇ ਹੋ। ਇਸ ਪਾਸੇ ਸੰਗਤ ਤਿਆਰੀਆਂ ਵਿੱਚ ਜੁਟੀ ਹੈ ਔਰ ਲੰਗਰ ਚੱਲ ਰਿਹਾ ਹੈ ਤੇ ਅਗਲੇ ਪਰਸੋਂ ਦੀਆਂ ਤਿਆਰੀਆਂ ਜੋ ਹਨ, ਉਹ ਹੋ ਰਹੀਆਂ ਹਨ। ਇਹ ਰਾਤ ਦਾ ਸਮਾਂ ਹੈ, ਅਜੇ ਠੰਡ ਦਾ ਸਮਾਂ ਹੈ ਤੇ ਇਹ ਸੰਗਤ ਰਾਤ ਦੇ ਸਮੇਂ ਵਿੱਚ 2 ਦਿਨ ਪਹਿਲਾਂ ਜੋ ਤਿਆਰੀ ਵੀ ਕਰ ਰਹੀ ਹੈ ਔਰ ਲੰਗਰ ਲਗਾਤਾਰ ਪ੍ਰਵਾਹ ਚੱਲ ਰਹੇ ਹਨ ਦੇਸੀ ਘਿਓ ਦੇ। ਆਪ ਜੀ ਇਸ ਨੂੰ ਵੇਖ ਸਕਦੇ ਹੋ। ਇਸ ਵੀਡੀਓ ਰਾਹੀਂ ਬੇਨਤੀ ਹੈ ਸਮੂਹ ਸਿੱਖ ਜਗਤ ਨੂੰ ਕਿ ਵੱਡੀ ਗਿਣਤੀ ਵਿੱਚ ਆਓ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਨੂੰ ਸਮਰਪਿਤ ਅਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਇਹ ਸਮਾਗਮ ਜੋ ਹੋ ਰਿਹਾ ਹੈ, ਉਸ ਵਿੱਚ ਵੱਡੀ ਗਿਣਤੀ ਵਿੱਚ ਪਹੁੰਚ ਕੇ ਲਾਹੇ ਪ੍ਰਾਪਤ ਕਰੋ, ਗੁਰੂ ਘਰ ਦੀਆਂ ਰੌਣਕਾਂ ਨੂੰ ਵਧਾਓ ਅਤੇ ਆਪਣੇ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।